ਸਿੱਖਿਆ ਸ਼ਾਸਤਰੀ ਹੈਡਮਾਸਟਰ ਸਾਧੂ ਰਾਮ ਦੀ ਅੱਜ 21ਵੀਂ ਬਰਸੀ ਸਮਾਣਾ ਵਿੱਚ ਮਨਾਈ ਗਈ, ਜਿਸ ਦੇ ਵਿੱਚ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਸਾਬਕਾ ਮੰਤਰੀ ਵੱਲੋਂ ਸ਼ਿਰਕਤ ਕੀਤੀ ਗਈ। ਹੈਡਮਾਸਟਰ ਸਾਧੂ ਰਾਮ ਉਹ ਸ਼ਖਸ ਸੀ ਜਿਨ੍ਹਾਂ ਨੇ ਉਨ ਬੱਚਿਆਂ ਨੂੰ ਪੜ੍ਹਾਈ ਕਰਾਈ ਔਰ ਉਹਨਾਂ ਕੇ ਪੜ੍ਹੇ ਬੱਚੇ ਦੇਸ਼ ਦੇ ਉੱਚ ਅਹੁਦਿਆਂ 'ਤੇ ਪਹੁੰਚੇ ਔਰ ਜਿਸ ਤਰ੍ਹਾਂ ਉਹਨਾਂ ਦਾ ਅਨੁਸ਼ਾਸਨ ਥਾ, ਉਹ ਬੇਮਿਸਾਲ ਥਾ। ਪੂਰੇ ਪੰਜਾਬ ਦੇ ਵਿੱਚ ਹੈਡਮਾਸਟਰ ਸਾਧੂ ਰਾਮ ਦੀ ਇੱਕ ਵੱਖਰੀ ਪਹਿਚਾਣ ਸੀ ਵੀ ਹੈਡਮਾਸਟਰ ਸਾਧੂ ਰਾਮ ਇੱਕ ਸਮਾਣਾ ਦੇ ਵਿੱਚ ਇੱਕ ਹੈਡਮਾਸਟਰ ਹੈ ਔਰ ਉਹਨਾਂ ਦੇ ਨਾਲ ਜੋ ਉਹਨਾਂ ਨੇ ਸਮਾਜ ਦੇ ਲਈ ਕੰਮ ਕੀਤੇ, ਸਿੱਖਿਆ ਦੇ ਲਈ ਕੰਮ ਕੀਤੇ, ਸਕੂਲ ਬਣਾਏ, ਬਿਰਧ ਆਸ਼ਰਮ ਬਣਾਇਆ, ਅੱਜ ਉਹਨਾਂ ਨੂੰ ਉਸ ਦੇ ਵਜੋਂ ਯਾਦ ਕੀਤਾ ਜਾ ਰਿਹਾ ਹੈ।
ਨਮਸਕਾਰ ਸਾਰਿਆਂ ਨੂੰ। ਮਾਸਟਰ ਜੀ ਬਾਰੇ ਬਹੁਤ ਕੁਝ ਕਿਹਾ ਗਿਆ ਹੈ, ਪਰ ਜਿੰਨਾ ਕੁ ਮੇਰਾ ਉਹਨਾਂ ਦੇ ਨਾਲ ਵਾਹ ਵਾਸਤਾ ਰਿਹਾ, ਸ਼ਾਇਦ ਮੈਂ ਆਪਣੇ ਆਪ ਨੂੰ ਗਰਵਿਤ ਮਹਿਸੂਸ ਕਰਦਾ ਹਾਂ। ਬਚਪਨ ਤੋਂ ਲੈ ਕੇ ਜਿਸ ਦਿਨ ਉਹ ਇੱਥੇ ਆਏ ਸੀਗੇ, ਉਸ ਦਿਨ ਤੋਂ ਲੈ ਕੇ ਮੈਨੂੰ ਕਿਸ ਤਰ੍ਹਾਂ ਇੱਥੇ ਆਏ, ਮੈਨੂੰ ਇਹ ਵੀ ਯਾਦ ਹੈ, ਪਰ ਸਮਾਂ ਸ਼ਾਇਦ ਇਜਾਜ਼ਤ ਨਹੀਂ ਦਿੰਦਾ, ਫਿਰ ਕਦੇ ਗੱਲਾਂ ਕਰਾਂਗੇ। ਪਰ ਮੈਨੂੰ ਯਾਦ ਹੈ ਕਿ ਮੈਂ ਪਰਮਾਤਮਾ ਤੋਂ ਡਰ ਕੇ ਇਹ ਗੱਲ ਕਰਨ ਲੱਗਿਆ ਕਿ ਮੈਂ ਬੜਾ ਸ਼ਾਈਨਿੰਗ ਸਟੂਡੈਂਟ ਸੀਗਾ, ਹਮੇਸ਼ਾ ਫਸਟ ਆਉਂਦਾ ਸੀ। ਖੇਲਣ ਦੇ ਵਿੱਚ ਵੀ ਮੈਂ ਬਹੁਤ ਅੱਗੇ ਸੀ। ਸ਼ਾਇਦ ਮੈਂ ਪਹਿਲਾ ਸਟੂਡੈਂਟ ਸੀ ਸਮਾਣਾ ਦੇ ਵਿੱਚੋਂ ਜਿਹੜਾ ਕਿ ਪੰਜਾਬ ਸਕੂਲ ਗੇਮਸ ਤੇ ਨੈਸ਼ਨਲ ਸਕੂਲ ਗੇਮ ਦੇ ਵਿੱਚ ਗਿਆ ਖੇਲਣ ਵਾਸਤੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ। ਹਾਲਾਂਕਿ ਮਾਸਟਰ ਜੀ ਦੇ ਬਾਰੇ ਮਸ਼ਹੂਰ ਸੀ ਕਿ ਉਹ ਬੜੇ ਸਖਤ ਨੇ, ਪਰ ਨੋ, ਮੈਨੂੰ ਉਹਨਾਂ ਨੇ ਕਦੇ ਨਹੀਂ ਰੋਕਿਆ ਤੇ ਮੈਂ ਫਿਰ ਵੀ ਬੜੇ ਅੱਛੇ ਨੰਬਰ ਲਏ। ਮੈਂ ਮਹਿੰਦਰਾ ਕਾਲਜ ਦੇ ਵਿੱਚ ਗਿਆ ਪੜ੍ਹਨ ਦੇ ਲਈ ਨਾਨ ਮੈਡੀਕਲ ਦੇ ਵਿੱਚ। ਉਹ ਮੇਰੇ ਕੋਲੋਂ ਇੱਥੋਂ ਚੱਲ ਕੇ ਮੇਰੇ ਕੋਲ ਉੱਥੇ ਪਹੁੰਚੇ, ਮੇਰੇ ਪ੍ਰਿੰਸੀਪਲ ਸਾਹਿਬ ਕੋਲ। ਮੈਨੂੰ ਉੱਥੇ ਬੁਲਾਇਆ ਗਿਆ ਕਿਉਂਕਿ ਮੇਰੇ ਫਾਦਰ ਦੀ ਡੈਥ ਹੋ ਗਈ ਸੀ, ਬਹੁਤ ਛੋਟਾ ਸੀ ਮੈਂ 71 ਦੇ ਵਿੱਚ, ਉਹ 65 66 ਦੇ ਵਿੱਚ ਇੱਥੇ ਆਏ ਸੀਗੇ। ਤੇ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਬੱਚੇ, ਵੈਸੇ ਤਾਂ ਤੈਨੂੰ ਤੇਰਾ ਕੋਈ ਪ੍ਰੋਬਲਮ ਨਹੀਂ ਹੈ ਤੈਨੂੰ, ਕਿਉਂਕਿ ਤੇਰਾ ਸਕਾਲਰਸ਼ਿਪ ਵੀ ਲੱਗੇਗਾ ਸਭ, ਪਰ ਫਿਰ ਵੀ ਅੱਜ ਤੋਂ ਬਾਅਦ ਤੈਨੂੰ ਤੇਰਾ ਸਭ ਕੁਝ ਮਾਫ। ਉਸ ਤੋਂ ਬਾਅਦ ਮੈਂ ਥਾਪਰ ਕਾਲਜ ਵਿੱਚ ਚਲਾ ਗਿਆ, ਉੱਥੇ ਵੀ ਮੈਂ ਹੈਡਮਾਸਟਰ ਸਾਹਿਬ ਪਹੁੰਚੇ, ਉੱਥੇ ਵੀ ਮੈਨੂੰ ਮੇਰੇ ਪ੍ਰਿੰਸੀਪਲ ਨੇ ਬੁਲਾਇਆ ਤੇ ਉਹਨੇ ਬੜੇ ਹੈਰਾਨ ਹੋ ਕੇ ਕਿਹਾ ਕਿ ਤੂੰ ਤੇ ਕਦੇ ਮੈਨੂੰ ਦੱਸਿਆ ਨਹੀਂ। ਤੇ ਉੱਥੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਜੋ ਚੀਜ਼ ਵੀ ਤੈਨੂੰ ਚਾਹੀਦੀ ਅੱਜ ਤੋਂ ਬਾਅਦ ਮੈਂ ਤੈਨੂੰ ਦਾਂਗਾ। ਆਫਰ ਕੀ ਸੀ ਮਾਸਟਰ ਜੀ ਦੀ ਸੀ ਕਿ ਉਸ ਬੱਚੇ ਤੋਂ ਕਦੇ ਕੋਈ ਫੀਸ ਨਹੀਂ ਲੈਣੀ, ਕਦੇ ਕਿਸੇ ਤਰ੍ਹਾਂ ਦਾ ਕਿਤਾਬਾਂ ਕਾਪੀਆਂ ਦਾ ਕੋਈ ਖਰਚਾ ਨਹੀਂ ਲੈਣਾ। ਚਲੋ ਇਹ ਅਲੱਗ ਗੱਲ ਹੈ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਸਕਾਲਰਸ਼ਿਪ ਮਿਲਿਆ ਬਹੁਤ ਵੱਡਾ। ਉਸ ਟਾਈਮ ਦੇ ਵਿੱਚ ਮੈਂ ਹਮੇਸ਼ਾ ਵਧੀਆ ਟੌਪ ਪੋਜੀਸ਼ਨ 'ਤੇ ਰਿਹਾ। ਸੋ ਮਾਸਟਰ ਜੀ ਦਾ ਦੇਣਾ ਦਿੱਤਾ ਨਹੀਂ ਜਾ ਸਕਦਾ। ਇਹ
ਬੈਠੇ ਨੇ, ਜ਼ਿਆਦਾ ਸਮਾਂ ਲੈਣ ਦਾ ਫਾਇਦਾ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਡਮਾਸਟਰ ਸਾਧੂ ਰਾਮ ਜੀ ਸ਼ਰਮਾ ਜੀ, ਉਹਨਾਂ ਦਾ ਨਾਂ ਹੀ ਬਹੁਤ ਵੱਡਾ ਹੈ। ਜਿਹੜੇ ਬੱਚੇ ਉਹਨਾਂ ਲਵੇ ਪੜ੍ਹੇ ਨੇ, ਉਹ ਹੀ ਦੱਸ ਸਕਦੇ ਨੇ ਕਿ ਕਿੰਨੇ ਜੋ ਉਹਨਾਂ ਦਾ ਅਸੂਲ ਰਿਹਾ ਉਹ ਸਹੀ ਮਾਇਨਿਆਂ ਦੇ ਵਿੱਚ ਬਰਕਰਾਰ ਰੱਖਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਉਹਨਾਂ ਦੇ ਦਿਖਾਏ ਹੋਏ ਰਸਤਿਆਂ ਤੇ ਸਾਡਾ ਵੀ ਚੱਲਣ ਦਾ ਫਰਜ਼ ਬਣਦਾ ਹੈ, ਪਰ ਰਸਤਾ ਬੜਾ ਔਖਾ, ਕਿਉਂਕਿ ਇੰਨਾ ਦ੍ਰਿੜ ਹੋਣਾ ਆਪਦੇ ਕੰਮ ਦੇ ਪ੍ਰਤੀ ਹਰ ਇੱਕ ਬੰਦਾ ਓਨਾ ਨਹੀਂ ਕਰ ਸਕਦਾ। ਸੋ ਮੈਨੂੰ ਵੀ ਮੌਕਾ ਮਿਲਿਆ, ਕੋਈ ਉਦੋਂ ਮੈਂ ਵੀ ਪੜ੍ਹਦਾ ਹੁੰਦਾ ਸੀ ਤੇ ਇੱਕ ਦੋ ਵਾਰੀ ਮੌਕਾ ਮਿਲਿਆ, ਜਦੋਂ ਸਕੂਲ 'ਚ ਜਾ ਕੇ ਦੇਖਿਆ ਤਾਂ ਜਿੱਦਾਂ ਕਰਫਿਊ ਲੱਗਿਆ ਹੁੰਦਾ ਐਦਾਂ ਸਨਾਟਾ ਹੁੰਦਾ ਸੀ, ਬੱਚੇ ਆਪਣੀ ਕਲਾਸ ਦੇ ਵਿੱਚ ਹੁੰਦੇ ਸੀ ਔਰ ਹਮੇਸ਼ਾ ਅਨੁਸ਼ਾਸਨ ਕੀ ਹੁੰਦਾ ਇਹ ਤਾਂ ਹੈਡਮਾਸਟਰ ਸਾਹਿਬ ਤੋਂ ਹੀ ਦੇਖਿਆ ਪਤਾ ਲੱਗਦਾ ਸੀ। ਅੱਜ ਬਹੁਤ ਬਦਲ ਚੁੱਕਿਆ ਸਿਸਟਮ। ਅੱਜ ਕਿਸੇ ਬੱਚੇ ਨੂੰ ਜੇ ਤੁਸੀਂ ਤਾੜ ਦੋ ਤਾਂ ਉਹਨਾਂ ਦੇ ਮਾਪੇ ਆ ਜਾਂਦੇ ਨੇ ਕਿ ਸਾਡੇ ਬੱਚੇ ਨੂੰ ਤਾੜਿਆ ਕਿਉਂ। ਔਰ ਉਸ ਸਮੇਂ ਹੈਡਮਾਸਟਰ ਸਾਹਿਬ ਜੀ ਦਾ ਇੱਕੋ ਹੀ ਉਦੇਸ਼ ਸੀ ਕਿ ਜਿਹੜੇ ਬੱਚੇ ਮੇਰੇ ਲਵੇ ਪੜ੍ਹ ਰਹੇ ਨੇ ਇਹਨਾਂ ਨੂੰ ਕਾਬਲ ਬਣਾਈਏ, ਇਹਨਾਂ ਨੂੰ ਪੈਰਾਂ ਸਿਰ ਖੜੇ ਕਰੀਏ। ਸੋ ਉਹਨਾਂ ਨੇ ਬਹੁਤ ਸਾਰੀ ਕਾਮਯਾਬੀ ਉਹਦੇ ਵਿੱਚ ਮਿਲੀ ਵੀ, ਇਸੇ ਕਰਕੇ ਅੱਜ ਅਸੀਂ ਉਹਨਾਂ ਨੂੰ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਆਏ ਸਾਲ ਉਹਨਾਂ ਦੇ ਬਰਸੀ ਤੇ ਜਿਹੜੇ ਸਮਾਗਮ ਕੀਤੇ ਜਾਂਦੇ ਨੇ ਔਰ ਉਹਨਾਂ ਨੂੰ ਫੁੱਲਮਾਲਾ ਚੜਾਈ ਜਾਂਦੀ ਹੈ ਔਰ ਨਤਮਸਤਕ ਹੋਇਆ ਜਾਂਦਾ। ਸੋ ਉਹਨਾਂ ਦੇ ਬੇਟੇ ਉਹ ਵੀ ਸਾਡੇ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਸੋ ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਉਹਨਾਂ ਕਰਕੇ ਜੇ ਅੱਜ ਅਸੀਂ ਇੱਥੇ ਹੈਗੇ ਹਾਂ ਤਾਂ ਉਹਨਾਂ ਦੇ ਲਾਇਆ ਹੋਇਆ ਬੂਟਾ ਹੈ। ਦੇਖੋ, ਜੇ ਮੈਂ ਸਹੀ ਮਾਇਨੇ 'ਚ ਕਹਾਂ, ਹੈਡਮਾਸਟਰ ਸਾਧੂ ਰਾਮ ਸ਼ਰਮਾ ਜੀ ਇੱਕ ਹੈਡਮਾਸਟਰ ਨਹੀਂ ਸੀਗੇ, ਉਹ ਇੱਕ ਸੰਸਥਾ ਸੀ ਜਿਨ੍ਹਾਂ ਨੇ ਸਮਾਣੇ ਦੇ ਸੈਂਕੜੀ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਕਾਬਲ ਬਣਾਇਆ ਔਰ ਉਹਨਾਂ ਨੇ ਚੰਗੇ ਮੁਕਾਮ ਨੇ ਜਿਹੜੇ ਉਹ ਹਾਸਲ ਕੀਤੇ ਔਰ ਇਸੇ ਕਰਕੇ ਅੱਜ 21 ਸਾਲ ਬੀਤਣ ਦੇ ਬਾਵਜੂਦ ਵੀ ਉਹਨਾਂ ਨੂੰ ਅੱਜ ਯਾਦ ਕੀਤਾ ਜਾਂਦਾ ਔਰ ਅੱਜ ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਨਤਮਸਤਕ ਹੋਇਆ ਔਰ ਸੀਸ ਝੁਕਾਇਆ ਕਿ ਜਿਨ੍ਹਾਂ ਨੇ ਸਮਾਣੇ ਦਾ ਚਾਹੇ ਪਬਲਿਕ ਸਕੂਲ ਹੋਵੇ ਜਾਂ ਸਤੀ ਮੰਦਰ ਜਿੱਥੇ ਇੱਥੇ ਸਕੂਲ ਚੱਲ ਰਿਹਾ ਉੱਥੇ ਹੋਵੇ, ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਜਿਹੜੀ ਕੀਤੀ ਆ ਔਰ ਇਸੇ ਕਰਕੇ ਉਹਨਾਂ ਨੂੰ ਯਾਦ ਹੈ ਜਿਹੜਾ ਕੀਤਾ।
ਕਿਆ ਕਹੋਗੇ ਤੁਸੀਂ?
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਸੜਕਾਂ ਦਾ ਵਹੀਕਲ ਚਲਾਉਣ ਦਾ ਉਹਨਾਂ ਦੇ ਜਿਹੜੇ ਨਿਯਮ ਨੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਅਣਗਹਿਲੀ ਹੋਈ ਤਾਂ ਸਮਝੋ ਦੁਰਘਟਨਾ ਹੋ ਗਈ। ਸੋ ਜਦ ਸਾਨੂੰ ਸਾਰੇ ਚਿੰਨ੍ਹਿਤ ਕੀਤੇ ਹੋਏ ਜਿਹੜੇ ਨਿਯਮ ਨੇ ਉਹ ਅਸੀਂ ਦੇਖਾਂਗੇ, ਸਮਝਾਂਗੇ ਕਿੱਥੇ ਟਰਨ ਹੈ, ਕਿੱਥੇ ਯੂ ਟਰਨ ਹੈ, ਕਿੱਥੇ ਮੋੜ ਹੈ, ਉਹ ਸਮਝਾਂਗੇ ਤਾਂ ਮੈਨੂੰ ਲੱਗਦਾ 100% ਹਾਦਸੇ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਸੋ ਜ਼ਰੂਰ ਅਵੇਅਰ ਕਰਨ ਦੀ ਵੀ ਲੋੜ ਹੈ। ਸੋ ਅਸੀਂ ਵੀ ਅਵੇਅਰ ਕਰਦੇ ਹਾਂ, ਸਮੇਂ-ਸਮੇਂ ਤੇ ਜਿਹੜੇ ਟ੍ਰੈਫਿਕ ਪੁਲਿਸ ਆ ਉਹ ਵੀ ਅਵੇਅਰ ਕਰਦੀ ਹੈ, ਸਕੂਲਾਂ 'ਚ ਕੈਂਪ ਲਾਉਂਦੀ ਆ, ਬੱਚਿਆਂ ਨੂੰ ਸਮਝਾਉਂਦੇ ਨੇ, ਕਿਉਂਕਿ ਸਕੂਲ ਦੇ ਵਿੱਚੋਂ ਜਿਹੜੇ ਬੱਚੇ ਪਾਸ ਆਊਟ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ। ਕਈ ਜਿਹੜੇ ਘੱਟ ਪੜ੍ਹੇ ਲਿਖੇ ਨੇ ਉਹ ਥੋੜ੍ਹਾ ਕਈ ਵਾਰੀ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰਤ ਕਰੀਏ। ਇਹ ਹੈ ਜਿਹੜਾ ਅਸੀਂ ਜਦੋਂ ਸਮਾਂ ਰਹਿੰਦੇ ਆਪਦੇ ਘਰੋਂ ਤੁਰਾਂਗੇ ਤਾਂ ਮੈਨੂੰ ਲੱਗਦਾ ਹਾਦਸੇ ਬਹੁਤ ਘੱਟ ਹੋਣਗੇ। ਜਦੋਂ ਅਸੀਂ ਸਮਾਂ ਥੋੜ੍ਹਾ ਹੁੰਦਾ ਉਦੋਂ ਗੱਡੀ ਭਜਾਉਂਦੇ ਜਾਂ ਸਕੂਟਰ ਮੋਟਰਸਾਈਕਲ, ਉਦੋਂ ਕਿਤੇ ਨਾ ਕਿਤੇ ਅਣਗਹਿਲੀ ਹੋ ਜਾਂਦੀ।
ਚੱਲेंगे ਆਪਣੇ ਪੰਜਾਬ ਕਿੰਨਾ ਯੋਗਦਾਨ ਹੈ ਇਹਨਾਂ ਦਾ?
ਦੇਖੋ, ਸੂਬਾ ਸਰਕਾਰ ਕਿਸੇ ਨੂੰ ਇਹ ਨਹੀਂ ਕਹਿੰਦੀ ਵੀ ਉਰੋਂ ਜਾਓ, ਪਰ ਸੂਬਾ ਸਰਕਾਰ ਉਹ ਕਿਸੇ ਅਨਸਰ ਨੂੰ ਬਖਸ਼ੂਗੀ ਨਹੀਂ ਜਿਹੜਾ ਵੀ ਕੋਈ ਇੱਦਾਂ ਦਾ ਕੋਈ ਮਾੜਾ ਕੰਮ ਕਰੂਗਾ ਜਾਂ ਕੋਈ ਜਦ ਕੋਈ ਹੱਤਿਆ ਕਰੂਗਾ ਜਾਂ ਕੋਈ ਲੁੱਟਾਂ ਖੋਹਾਂ ਕਰੂਗਾ, ਉਹ ਚਾਹੇ ਪ੍ਰਵਾਸੀ ਹੋਵੇ ਚਾਹੇ ਲੋਕਲ ਹੋਵੇ, ਉਹ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਸੋ ਜਿਹੜਾ ਭਾਰਤ ਦੇਸ਼ ਹੈ ਉਹ ਸਾਡਾ ਸਾਰਿਆਂ ਦਾ, ਅਸੀਂ ਕਿਤੇ ਵੀ ਜਾ ਕੇ ਅਸੀਂ ਰਹਿ ਸਕਦੇ ਹਾਂ, ਬਾਹਰੋਂ ਵੀ ਆ ਕੇ ਕੋਈ।
ਹੈਡਮਾਸਟਰ ਸਾਧੂ ਰਾਮ ਸ਼ਰਮਾ ਜੀ ਦੀ ਬਰਸੀ ਤੇ ਸਤੀ ਮੰਦਰ ਸਵਰਗ ਧਾਮ ਕਮੇਟੀ ਹੈ ਜਿਹੜੀ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਬਰਸੀ ਹੈ ਮਨਾ ਰਹੀ ਹੈ। ਹੈਡਮਾਸਟਰ ਸਾਧੂ ਰਾਮ ਸ਼ਰਮਾ ਜੀ ਨੇ ਸਮਾਣਾ ਸ਼ਹਿਰ ਵਾਸਤੇ ਵਿੱਦਿਆ ਦਾ ਜਿਹੜਾ ਦਾਨ ਤੀ ਤੇ ਵਿੱਦਿਆ ਦੀ ਉਹਨਾਂ ਦੀ ਸੋਚ ਤੀ, ਕਈ ਸਕੂਲ ਖੋਲ੍ਹੇ, ਬਿਰਧ ਆਸ਼ਰਮ ਖੋਲ੍ਹਿਆ, ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ ਉਹਨਾਂ ਦੀ ਸੋਚ ਤੇ ਉਹਨਾਂ ਦਾ ਆਸ਼ੀਰਵਾਦ ਜੋ ਉਹਨਾਂ ਨੇ ਵਿੱਦਿਆ ਦਿੱਤੀ ਬੱਚਿਆਂ ਨੂੰ, ਉਹਦੇ ਸਦਕਾ ਕੋਈ ਬੈਂਕਾਂ 'ਚ ਮੈਨੇਜਰ ਹੈ, ਕੋਈ GM ਹੈ, ਕੋਈ CA ਹੈ, ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੇ ਅਤੇ ਅਹੁਦਿਆਂ 'ਤੇ ਬਣੇ। ਉਹ ਬਦੌਲਤ ਸਾਡੇ ਸੋਚ ਆ ਸਾਧੂ ਰਾਮ ਹੈਡਮਾਸਟਰ ਦੀ ਸੀ। ਉਹਨਾਂ ਦੀ ਅੱਜ 20ਵੀਂ ਬਰਸੀ 'ਤੇ ਮੈਂ ਉਹਨਾਂ ਨੂੰ ਸਿਰ ਝੁਕਾ ਕੇ ਨਮਨ ਕਰਦਾ ਅਤੇ ਉਹਨਾਂ ਦੀ ਬਰਸੀ 'ਤੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਉਹਨਾਂ ਦੀ ਸੋਚ 'ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਨੂੰ ਅਪਣਾਈਏ। ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਪਿਛਲੇ ਲਗਭਗ 20 ਸਾਲਾਂ ਤੋਂ ਸ੍ਰੀ ਸਾਧੂ ਰਾਮ ਹੈਡਮਾਸਟਰ ਜੀ ਦੀ ਬਰਸੀ ਸਤੀ ਸਥਾਨ ਦੇ ਪ੍ਰਧਾਨ ਸ੍ਰੀ ਪਵਨ ਸ਼ਾਸਤਰੀ ਜੀ ਅਤੇ ਸਮੂਹ ਕਮੇਟੀ ਵੱਲੋਂ ਸ਼ਰਧਾ ਸੁਮਨ ਨਾਲ ਮਨਾਈ ਜਾਂਦੀ ਹੈ। ਮੈਂ ਇਸ ਮੌਕੇ ਤੇ ਹੈਡਮਾਸਟਰ ਸਾਧੂ ਰਾਮ ਜੀ ਨੂੰ ਸਤ ਸਤ ਨਮਨ ਕਰਦਾ ਹਾਂ।
ਜੋ ਸਾਡੇ ਸਮਾਣਾ ਵਿਖੇ ਸਤੀ ਮੰਦਰ, ਬਿਰਧ ਆਸ਼ਰਮ, ਸਾਰੇ ਇਹ ਪੰਜ ਸੰਸਥਾਵਾਂ ਨੇ ਤੇ ਸਕੂਲ ਤੇ ਗਰਾਊਂਡ ਸਾਰੇ ਇਹਨਾਂ ਸਾਡੇ ਹੈਡਮਾਸਟਰ ਸਾਧੂ ਰਾਮ ਮਾਸਟਰ ਜੀ ਦੀ ਦੇਣ ਹੈ। ਉਹਨਾਂ ਦੀ ਦੇਣ ਕਰਕੇ ਇੱਥੇ ਜਦੋਂ ਦਾ ਇਹਨਾਂ ਨੇ ਉਰੇ ਪੂਰਨਾ ਪਾਇਆ, ਉਸ ਤੋਂ ਬਾਅਦ ਉਹ ਸਵਰਗ ਸਿਧਾਰ ਗਏ। ਉਹਨਾਂ ਦੇ ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਆਏ ਸਾਲ ਵਿਨੋਦ ਜੀ ਰਮਾਇਣ ਖਿਲਾਉਂਦੇ ਨੇ ਤੇ ਸਾਰਾ ਸ਼ਹਿਰ ਇਕੱਠੇ ਹੋ ਕੇ ਮਾਸਟਰ ਜੀ ਨੂੰ ਯਾਦ ਕਰਦੇ ਹੋਏ ਸ਼ਰਧਾ ਸੁਮਨ ਭੇਟ ਕਰਦੇ ਆ। ਉਹਨਾਂ ਦੇ ਪਾਏ ਹੋਏ ਪੂਰਨਾ ਦੇ ਚੱਲਣ ਦੀ ਅਸੀਂ ਕਸਮ ਖਾਂਦੇ ਹਾਂ ਵੀ ਅਸੀਂ ਉਹਨਾਂ ਦੇ ਜੋ ਅੱਛੇ ਕੰਮ ਕੀਤੇ ਹੋਏ ਨੇ ਉਹਨਾਂ ਦੇ ਪਾਏ ਹੋਏ ਚੱਲੀਏ। ਸਾਰੇ ਸ਼ਹਿਰ ਦੇ ਵਿੱਚ ਇਸ ਗੱਲ ਦੀ ਪ੍ਰਸ਼ੰਸਾ ਹੁੰਦੀ ਹੈ।
ਸਰ, ਜੇ ਇੱਕ ਦੇਖਿਆ ਜਾਵੇ, ਸਾਡੇ ਮਾਣਯੋਗ ਹੈਡਮਾਸਟਰ ਸਾਧੂ ਰਾਮ ਸਨ, ਉਹ ਇੱਕ ਦੇਵਤਾ ਇਨਸਾਨ ਸਨ।
ਮੈਂ ਜਦੋਂ ਇੱਥੇ 1984 ਦੇ ਵਿੱਚ ਪਬਲਿਕ ਸਕੂਲ 'ਚ ਪਹਿਲੀ ਕਲਾਸ 'ਚ ਦਾਖਲਾ ਲਿਆ ਅਤੇ 94 'ਚ 10ਵੀਂ ਕੀਤੀ, 10 ਸਾਲ ਉਹਨਾਂ ਦੀ ਦੇਖ ਰੇਖ ਦੇ ਵਿੱਚ ਪੜ੍ਹਿਆ। ਮੇਰੇ ਬ੍ਰਦਰ ਸਿਸਟਰ ਹੈ, ਉਹ ਵੀ ਉਹਨਾਂ ਕੋਲ ਪੜ੍ਹੇ ਅਤੇ ਮੇਰੇ ਫਾਦਰ ਵੀ ਉਹਨਾਂ ਕੋਲ ਪੜ੍ਹੇ ਸੀ ਅਤੇ ਸਾਰੇ ਅਸੀਂ ਵਧੀਆ ਸਟੇਟਸ ਜੋਬ 'ਤੇ ਸੀ। ਅਤੇ ਮੈਂ ਅੱਜ ਕੱਲ੍ਹ ਬਲਾਕ ਐਜੂਕੇਸ਼ਨ ਆਫਿਸਰ ਦੇ ਤੌਰ 'ਤੇ ਕੰਮ ਕਰ ਰਿਹਾ ਅਤੇ ਮੇਰਾ ਬ੍ਰਦਰ ਬਸੰਤ ਸਿੰਘ ਹੈ, ਉਹ ਹੈੱਡ ਟੀਚਰ ਹੈ ਪ੍ਰਾਇਮਰੀ ਸਕੂਲ ਦੇ ਵਿੱਚ ਅਤੇ ਮੇਰੀ ਸਿਸਟਰ ਹੈ ਜਿਹੜੇ, ਉਹ ਕੈਨੇਡਾ ਰਹਿ ਰਹੇ ਨੇ ਅੱਜ ਕੱਲ੍ਹ, PR ਨੇ ਉੱਥੇ ਦੇ। ਅਤੇ ਸਾਡਾ ਜੇ ਜੋ ਕੁਛ ਵੀ ਅਸੀਂ ਬਣੇ ਹੈ, ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਸੀ, ਜਿਹੜਾ ਉਹਨਾਂ ਨੇ ਸਾਡੀ ਫੀਸ ਮਾਫ ਕਰਕੇ ਸਾਨੂੰ ਪੜ੍ਹਾਇਆ, ਮੋਟੀਵੇਸ਼ਨ ਕੀਤਾ। ਅੱਜ ਜੋ ਵੀ ਹੈ ਅਸੀਂ ਉਹਨਾਂ ਦੀ ਦੇਣ ਕਰਕੇ ਹੀ ਹਾਂ। ਅਸੀਂ ਉਹਨਾਂ ਦਾ ਅਹਿਸਾਨ 7 ਜਨਮਾਂ ਤੱਕ ਨਹੀਂ ਭੁੱਲ ਸਕਦੇ। Thank you very much.
ਅੱਜ ਸਾਡੇ ਹੈਡਮਾਸਟਰ ਸ੍ਰੀ ਸਾਧੂ ਰਾਮ ਜੀ ਸ਼ਰਮਾ, ਉਹਨਾਂ ਦੀ 21ਵੀਂ ਬਰਸੀ ਹੈ, ਜਿਸ ਮੌਕੇ ਤੇ ਅਸੀਂ ਅੱਜ ਇਹ ਸਵਰਗ ਆਸ਼ਰਮ ਸਤੀ ਮੰਦਰ ਕਮੇਟੀ ਵੱਲੋਂ ਹਰ ਸਾਲ ਉਹਨਾਂ ਦੀ ਬਰਸੀ ਤੇ ਇੱਥੇ ਇੱਕ ਸਮਾਗਮ ਆਯੋਜਿਤ ਕਰਦੇ ਹਾਂ। ਇਸ ਦੌਰਾਨ ਅਸੀਂ ਉਹਨਾਂ ਨੂੰ ਇੱਕ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਪ੍ਰੇਰਨਾ ਦੇ ਰੂਪ ਆਪਣੇ ਬਲਾਕ ਦੇ ਵਿੱਚ ਕਲਾਸਾਂ ਦੇ ਵਿੱਚੋਂ ਜੋ ਬੱਚੇ ਅੱਵਲ ਆਉਂਦੇ ਨੇ 8ਵੀਂ, 9ਵੀਂ, 10ਵੀਂ, ਉਹਨਾਂ ਬੱਚਿਆਂ ਨੂੰ ਅਸੀਂ ਕੁਝ ਸਟੇਸ਼ਨਰੀ ਦੇ ਕੇ ਜਾਂ ਕੁਝ ਉਹਨਾਂ ਦਾ ਮਾਨ ਸਨਮਾਨ ਕਰਦੇ ਹਾਂ ਔਰ ਕੁਝ ਟੀਚਰ ਵੀ ਇਸ ਮੌਕੇ ਤੇ ਆ ਕੇ ਅਸੀਂ ਉਹਨਾਂ ਨੂੰ ਮਾਨ ਸਨਮਾਨ ਕਰਦੇ ਹਾਂ, ਕਿਉਂਕਿ ਹੈਡਮਾਸਟਰ ਸਾਧੂ ਰਾਮ ਨੇ ਸਾਰੀ ਉਮਰ ਇੱਕ ਟੀਚਰ ਦੇ ਤੌਰ ਤੇ ਹੀ ਉਹਨਾਂ ਨੇ ਗੁਜ਼ਾਰੀ ਹੈ। ਇਸ ਕਰਕੇ ਜੋ ਹੋਰ ਵੀ ਸਮਾਜ ਦੇ ਵਿੱਚ ਸਾਡੀ ਇਸ ਸੰਸਥਾ ਦੇ ਸੇਵਾਦਾਰ ਨੇ, ਬਜ਼ੁਰਗ ਨੇ, ਇਸ ਮੌਕੇ ਤੇ ਅਸੀਂ ਉਹਨਾਂ ਨੂੰ ਵੀ ਕੋਈ ਉਹਨਾਂ ਦੀ ਜ਼ਰੂਰਤ ਅਨੁਸਾਰ ਕੋਈ ਗਿਫਟ ਤੋਹਫਾ ਦੇ ਕੇ ਉਹਨਾਂ ਦਾ ਵੀ ਅਸੀਂ ਮਾਨ ਸਨਮਾਨ ਕਰਦੇ ਹਾਂ। ਤੋਂ ਇਸ ਮੌਕੇ ਤੇ ਅਸੀਂ ਉਹਨਾਂ ਦੀ ਬਰਸੀ ਤੇ ਇੱਕ ਵਾਰੀ ਫੇਰ ਮਾਸਟਰ ਜੀ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਸਵਰਗ ਆਸ਼ਰਮ ਸਤੀ ਮੰਦਰ ਕਮੇਟੀ ਔਰ ਸਾਰੇ ਸ਼ਹਿਰ ਵੱਲੋਂ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.